ਸਾਰੇ ਕਿਸਾਨ ਦੋਸਤੋ, ਅੱਜ ਸਾਰੇ ਹੀ ਦੇਸ਼ ਦੇ ਕਿਸਾਨਾਂ ਦੀ ਅੱਖਾਂ ਅੱਜ ਦੀ ਮੀਟਿੰਗ ਤੇ ਲੱਗੀਆਂ ਸੀ। ਲੱਗਦਾ ਸੀਗਾ ਵੀ ਸ਼ਾਇਦ ਮੀਟਿੰਗ ਦੇ ਵਿੱਚ ਬਹੁਤ ਕੁਝ ਨਿਕਲੂਗਾ, ਪਰ ਜਿਹੜੀ ਮੀਟਿੰਗ ਹੈ, ਮੀਟਿੰਗ ਦੇ ਵਿੱਚ ਸਰਕਾਰ ਦਾ ਜਿਹੜਾ ਵਰਤੀਰਾ ਵਤੀਰਾ ਰਿਹਾ, ਉਹ ਉਹੀ ਸੀ ਜਿਹੜਾ ਅੱਠ ਤਰੀਕ ਨੂੰ ਰਿਹਾ। ਸਰਕਾਰ ਐਮਐਸਪੀ ਦੀ ਗਰੰਟੀ ਦੇ ਕਾਨੂੰਨ ਦੇ ਉੱਤੇ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਤੇ, ਕਿਸਾਨਾਂ ਦੀ ਕਰਜ਼ ਮੁਕਤੀ ਤੇ, ਡਬਲਯੂਟੀਓ ਤੇ ਕਿਸੇ ਤਰ੍ਹਾਂ ਦਾ ਕੋਈ ਵੀ ਬਾਂਹ ਫੜਾਉਣ ਨੂੰ ਤਿਆਰ ਨਹੀਂ ਹੋਈ। ਸਰਕਾਰ ਨੂੰ ਅਸੀਂ ਇੱਕ ਇੱਕ ਗੱਲ ਪੂਰੀ ਤਸੱਲੀ ਨਾਲ ਬਰੀਕੀ ਦੇ ਵਿੱਚ ਚਰਚਾ ਹੋਈ ਹੈ। ਉਸ ਦਿਨ ਸਰਕਾਰ ਨੇ ਇੱਕ ਬਹਾਨਾ ਮਾਰਿਆ ਸੀ ਕਿ ਜੀ ਸਾਡੇ ਕੋਲੇ ਤੱਥ ਨਹੀਂ। ਇਹ ਤੱਥ ਵੀ ਸਰਕਾਰ ਦੇ ਟੇਬਲ ਤੇ ਪਹੁੰਚਾ ਤੇ ਉਹਨਾਂ ਨੂੰ ਦੇਤੇ ਕਿ ਆਹ ਪਏ ਆ ਤੱਥ, ਇਹਨਾਂ ਤੱਥਾਂ ਦੇ ਆਧਾਰ ਦੇ ਉੱਤੇ ਤੁਸੀਂ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਦੇ ਸਕਦੇ ਹੋ, ਇਹਦੇ ਆਧਾਰ ਦੇ ਉੱਤੇ ਤੁਸੀਂ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰ ਸਕਦੇ ਹੋ। ਆਹ ਵੱਡਾ ਤੱਥ ਪਿਆ ਕਿ ਜੇ ਤੁਸੀਂ ਕਾਰਪੋਰੇਟ ਲੋਕਾਂ ਦਾ ਸਾਢੇ ਚੌਦਾਂ ਲੱਖ ਕਰੋੜ ਰੁਪਈਆ ਮਾਫ ਕਰ ਸਕਦੇ ਹੋ ਕੁਝ ਘਰਾਂ ਦਾ, ਤਾਂ ਫਿਰ ਅੱਜ ਸਾਡੇ ਦੇਸ਼ ਦਾ ਕਿਸਾਨ ਜਿਹੜਾ, ਜਿਹਦੀ ਸੱਠ ਪਰਸੈਂਟ ਆਬਾਦੀ ਹੈ, ਉਹਦਾ ਕਰਜ਼ਾ ਕਿਉਂ ਨਹੀਂ ਮਾਫ ਕੀਤਾ ਜਾਂਦਾ? ਅਗਰ ਇਹ ਗੱਲ ਦੇ ਉੱਤੇ ਵੀ ਸਰਕਾਰ ਦਾ ਕੋਈ ਠੀਕ ਰਵੱਈਆ ਨਜ਼ਰ ਨਹੀਂ ਆਇਆ। ਕਮੇਟੀ ਬਣਾ ਦਿਆਂਗੇ, ਪਹਿਲਾਂ ਦੀ ਤਰ੍ਹਾਂ ਕਮੇਟੀਆਂ ਬਣਾ ਦਿਆਂਗੇ। ਤਾਂ ਦੋਸਤੋ, ਅਸੀਂ ਸਮਝਦੇ ਹਾਂ ਕਿ ਕਮੇਟੀਆਂ ਕਮੂਟੀਆਂ ਚੋਂ ਨਿਕਲਣ ਵਾਲਾ ਕੁਝ ਨਹੀਂ ਹੁੰਦਾ। ਸੋ ਇਸ ਲਈ ਸਰਕਾਰ ਦੇ ਦੇ ਜਿਹੜੀ ਗੱਲਬਾਤ ਹੈ, ਉਹਦੇ ਚੋਂ ਜੋ ਮੈਂ ਸਮਝਦਾ ਕੋਈ ਬਹੁਤਾ ਕੁਝ ਨਹੀਂ ਨਿਕਲਿਆ। ਆਪ ਸਭ ਨੂੰ, ਜਿੱਥੇ ਜਿੱਥੇ ਵੀ ਮੇਰੇ ਕਿਸਾਨ ਵੀਰ ਬੈਠੇ ਨੇ, ਖਾਸ ਕਰਕੇ ਬੀਕੇਯੂ ਏਕਤਾ ਸਿੱਧੂਪੁਰ ਦਾ ਇੱਕ ਇੱਕ ਵਰਕਰ, ਇੱਕ ਇੱਕ ਆਗੂ, ਇਸ ਗੱਲ ਦੇ ਉੱਤੇ ਧਿਆਨ ਜ਼ਰੂਰ ਕੇਂਦਰਿਤ ਕਰੋ ਕਿ ਤਕੜੇ ਹੋ ਕੇ ਤੁਸੀਂ ਸਾਰਿਆਂ ਨੇ ਸਵੇਰ ਤੱਕ, ਰਾਤੇ ਰਾਤ ਸਵੇਰ ਤੱਕ, ਜਿਹੜੇ ਕੋਈ ਰਹਿ ਗਏ ਪਿੰਡ, ਹਜੇ ਨਹੀਂ ਆਏ ਟਰਾਲੀਆਂ, ਉਹ ਵੀ ਮਹਿਲਾ ਚੌਕ ਪਹੁੰਚੋ, ਤਾਂ ਕਿ ਸਵੇਰ ਫਿਰ ਆਪਾਂ ਇੱਕ ਮੀਟਿੰਗ ਕਰਕੇ, ਚਰਚਾ ਕਰਕੇ, ਫਿਰ ਮਜਬੂਰੀ ਆ ਹੁਣ ਇਦੂੰ ਗਾਹਾਂ ਕਿ ਆਪਾਂ ਸਾਰੇ ਬੈਰੀਗੇਟਾਂ ਵੱਲੀ ਨੂੰ, ਬਾਰਡਰਾਂ ਵੱਲ ਨੂੰ ਵਧਾਂਗੇ। ਦੇਖਦੇ ਹਾਂ ਫਿਰ ਕੀ ਹੁੰਦਾ ਹੈ। ਸਰਕਾਰ ਆਪਣੀ ਤਾਕਤ ਲਾਵੇ ਜਿਹੜੀ ਲਾਉਂਦੀ ਹੈ। ਇੱਕ ਮੇਰੀ ਬੇਨਤੀ ਹੈ ਸਾਰਿਆਂ ਨੂੰ ਕਿ ਦੋਸਤੋ, ਸ਼ਾਂਤੀ ਨਹੀਂ ਛੱਡਣੀ। ਜਿੰਨੇ ਵੀ ਮੇਰੇ ਵੀਰ ਨੇ ਇਸ ਮੋਰਚੇ ਨਾਲ ਜੁੜੇ, ਕਿਉਂਕਿ ਜਿੱਤਾਂਗੇ, ਸ਼ਾਂਤੀ ਨਾਲ ਜਿੱਤਾਂਗੇ। ਕੋਈ ਗੱਲ ਨਹੀਂ, ਮੂਹਰਲੇ ਪਾਸੇ ਅਸੀਂ ਹੋਵਾਂਗੇ, ਮਾਰਨ ਦਿਓ ਸਰਕਾਰ ਜੇ ਮਾਰਨਾ ਚਾਹੁੰਦੀ ਹੈ ਤਾਂ, ਲੇਕਿਨ ਤੁਸੀਂ ਸਾਰਿਆਂ ਨੇ ਸ਼ਾਂਤੀ ਬਣਾ ਕੇ ਰੱਖਣੀ ਆ। ਕਿਸੇ ਨੇ ਕਿਸੇ ਦੇ ਉੱਤੇ ਹੱਥ ਨਹੀਂ ਚੱਕਣਾ, ਕਿਉਂਕਿ ਸਰਕਾਰਾਂ ਦੀ ਮਾਂ ਦਾ ਕੁਝ ਨਹੀਂ ਜਾਂਦਾ। ਜਿਹੜੇ ਪੁਲਿਸ 'ਚ ਵੀ ਮੁਲਾਜ਼ਮ ਨੇ, ਉਹ ਵੀ ਸਾਡੇ ਧੀਆਂ ਪੁੱਤ ਹੈ। ਜਿਹੜੇ ਫੌਜ ਦੇ ਮੁਲਾਜ਼ਮ ਨੇ, ਉਹ ਵੀ ਸਾਡੇ ਧੀਆਂ ਪੁੱਤ ਨੇ।
ਸੋ ਇਸ ਕਰਕੇ ਉਹਨਾਂ ਨੂੰ ਸਾਡੇ ਸਾਹਮਣੇ ਖੜੇ ਕਰਕੇ ਕਾਰਪੋਰੇਟ ਨੂੰ ਫਾਇਦਾ ਦੇਣ ਵਾਲੀ ਸਰਕਾਰ ਹੈ ਜਿਹੜੀ। ਆਪ ਸਾਰੇ ਅੰਦਰ ਹੀ ਬੈਠੇ ਹੁੰਦੇ ਨੇ, ਇੱਕ ਪਾਸੇ ਕਿਸਾਨ ਹੈ ਤੇ ਇੱਕ ਪਾਸੇ ਸਾਡੇ ਹੀ ਧੀਆਂ ਪੁੱਤ ਮੂਹਰਲੇ ਪਾਸੇ ਖੜੇ ਆ। ਇਸ ਕਰਕੇ ਉਹਨਾਂ ਦੀ ਮਜਬੂਰੀ ਹੈ, ਉਹ ਸਾਡੇ ਡਾਂਗਾ ਮਾਰ ਲੈਣ, ਉਹ ਸਾਡੇ ਗੋਲੀ ਮਾਰ ਲੈਣ, ਲੇਕਿਨ ਇਹ ਮੇਰੀ ਬੇਨਤੀ ਹੈ ਕਿ ਆਪਣੇ ਵੱਲੋਂ ਕਿਸੇ ਵੱਲੋਂ ਵੀ ਹੱਥ ਨਹੀਂ ਚੱਕਿਆ ਜਾਣਾ ਚਾਹੀਦਾ। ਪੂਰੀ ਤਰ੍ਹਾਂ ਸ਼ਾਂਤੀ ਬਣਾ ਕੇ ਰੱਖਣੀ ਹੈ। ਸ਼ਾਂਤੀ ਬਣਾ ਕੇ ਰੱਖਦੇ ਹੋਏ ਆਪਾਂ ਮਤਲਬ ਬਾਰਡਰਾਂ ਵੱਲ ਨੂੰ ਵਧਾਂਗੇ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਕੋਈ ਵੀ ਵੀਰ, ਮੈਂ ਫਿਰ ਦੁਬਾਰਾ ਬੇਨਤੀ ਕਰਦਾ, ਘਰੇ ਬੈਠਾ ਨਾ ਰਵੇ। ਹੁਣ ਬੀਕੇਯੂ ਏਕਤਾ ਸਿੱਧੂਪੁਰ ਦਾ ਕੋਈ ਵੀ ਵਰਕਰ, ਜਿਨ੍ਹਾਂ ਜਿਨ੍ਹਾਂ ਦੀ ਡਿਊਟੀ ਸ਼ੰਭੂ ਬਾਰਡਰ ਤੇ ਲੱਗੀ ਉਹ ਸ਼ੰਭੂ ਬਾਰਡਰ ਤੇ ਪਹੁੰਚਣ, ਜਿਨ੍ਹਾਂ ਜਿਨ੍ਹਾਂ ਦੀ ਡਿਊਟੀ ਖਨੌਰੀ ਬਾਰਡਰ ਤੇ ਲੱਗੀ ਆ ਉਹ ਸਾਰੇ ਦੇ ਸਾਰੇ ਤੁਰੰਤ, ਜਿੰਨੀ ਵੀ ਛੇਤੀ ਹੁੰਦਾ ਹੈ, ਉਹ ਸਾਰੇ ਦੇ ਸਾਰੇ ਖਨੌਰੀ ਬਾਰਡਰ ਵਾਲੇ ਪਾਸੇ ਮਹਿਲਾ ਚੌਕ ਦੇ ਵਿੱਚ ਜਿੱਥੇ ਆਪਣਾ ਇਕੱਠ ਹੋਇਆ ਹੈ, ਉੱਥੇ ਪਹੁੰਚੋ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।